ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਆਪਣੇ ਪਿੰਡ ਵਾਲੇ ਸੂਏ ਦੇ ਉੱਤੇ ਖੜ੍ਹਾ ਗਾ ਤੇ ਇਹਦਾ ਇੱਕ ਤੁਹਾਨੂੰ ਆਹ ਹਾਲਾਤ ਦਿਖਾਉਣਾ। ਬੇਲਦਾਰ ਆਉਂਦਾ ਤੇ ਗੇੜਾ ਮਾਰ ਕੇ ਜਾਂਦਾ। ਤੇ ਹੁਣ ਚਾਹੇ ਲਾ ਲਓ ਵੀ ਚੱਲ ਸਰਕਾਰ ਤਾਂ ਕਹਿੰਦੀ ਪਾਣੀ ਆਮ ਕਰੂੰਗੀ, ਉਹਨਾਂ ਦਾ ਤਾਂ ਕੀ ਇਹਦੇ 'ਚ ਨੁਕਸਾਨ ਹੋ ਸਕਦਾ। ਤੇ ਪਰ ਜਿਹਦਾ ਵੀ ਇਹ ਹੈਗਾ ਤਾਂ ਉਹਨੂੰ ਇਹ ਦੇਖਣਾ ਚਾਹੀਦਾ, ਜਾਂ ਲੋਕਾਂ ਦਾ ਮਗਰੋਂ ਕਹਿਣਗੇ ਸਾਡੀਆਂ ਕਣਕਾਂ ਡੁੱਬ ਗਈਆਂ, ਕਣਕਾਂ ਮਰ ਗਈਆਂ। ਆਹ ਦੇਖੋ ਜੀ, ਮੈਨੂੰ ਇਹ 10 ਦਿਨ ਹੋ ਗਏ ਦੇਖਦੇ ਨੂੰ ਘੱਟੋ ਘੱਟ। ਆਹ ਨੱਕਾ ਟੁੱਟਿਆ ਹੋਇਆ, ਰਾਤ ਨੂੰ ਇਹਦੇ 'ਚ ਊਂ ਵੀ ਕੋਈ ਮੋਟਰਸਾਈਕਲ ਡਿੱਗ ਸਕਦਾ। ਤੇ ਜੇ ਮਾੜੀ ਜਿਹੀ ਢਿੱਗ ਸੇੜਦੇ ਆ ਤਾਂ ਥੱਲੇ ਜਾਂਦੀ ਆ। ਦੇਖੋ, ਜੇ ਮਾੜੀ ਜਿਹੀ ਵੀ ਹਿਲਦੀ ਹੈ, ਥੱਲੇ ਡਿੱਗਦੀ ਹੈ। ਇਹ ਕਿਸੇ ਦਾ ਊਂ ਵੀ ਨੁਕਸਾਨ ਕਰੂਗੀ। ਤੇ ਆਹ ਦੇਖੋ, ਇਹਦੇ ਮੂਹਰੇ ਪੱਤੇ ਲੱਗ ਗਏ ਹੁਣ। ਜੇ ਰਾਤ ਨੂੰ ਮੀਂਹ ਮੂੰਹ ਆ ਗਿਆ, ਆਹ ਸੂਆ ਪੂਰਾ ਫੁੱਲ ਭਰ ਕੇ ਆਊਗਾ ਤੇ ਇਹ ਜਿੱਧਰ ਨੂੰ ਵੀ ਜਾਂਦੀ ਆ, ਸੀਵਰੇਜ ਪਾਈਪ ਜਾਂਦੇ ਨੇਗੇ, ਤਾਂ ਉਹਨਾਂ ਦਾ ਨੁਕਸਾਨ ਹੀ ਨੁਕਸਾਨ ਹੈ ਇਹਦੇ ਵਿੱਚ। ਤੇ ਆਹ ਇੱਧਰ ਭਟੋਲੀਆਂ ਦੱਬੀਆਂ ਹੋਈਆਂ ਨੇ, ਆਹ ਭਟੋਲੀਆਂ ਰਾਹੀਂ ਪਾਣੀ ਜਾ ਰਿਹਾ। ਤੇ ਵੀ ਇਹ ਦੇਖਣਾ ਚਾਹੀਦਾ ਮਾੜਾ ਮੋਟਾ ਕਿਸੇ ਨਾ ਕਿਸੇ ਨੂੰ। ਤੇ ਇਸ ਲਈ ਜੇ ਬੇਲਦਾਰ ਦਾ ਕਸੂਰ ਆ, ਬੇਲਦਾਰ ਨੂੰ, ਤੇ ਜੇ ਕੋਈ ਗਾਹਾਂ ਮਹਿਕਮੇ ਦਾ ਕਿਸੇ ਦਾ ਕੋਈ ਇਹਦੇ 'ਚ ਬਣਦਾ ਤਾਂ ਉਹ ਮਹਿਕਮੇ ਨੂੰ। ਤੇ ਆਹ ਥੱਲੋਂ ਸਾਰੀਆਂ ਕੰਧਾਂ ਕੁੰਧਾਂ ਡਿੱਗ ਗਈਆਂ। ਇੱਧਰ ਥੱਲੋਂ ਤੁਹਾਨੂੰ ਥੱਲੋਂ ਦਿਖਾਉਣਾ ਮੈਂ ਜਮਾਂ। ਇਹ ਆਹ ਦੇਖੋ, ਸਾਰਾ ਇਹ ਸਿਸਟਮ ਡਿੱਗਿਆ ਪਿਆ। ਤੇ ਰਾਤ ਨੂੰ ਇਹ ਸੂਏ ਕਣੀ ਨਾ ਆਇਓ, ਤੇ ਜੇ ਸੂਏ ਕਣੀ ਕੋਈ ਲੰਘਦਾ ਤਾਂ ਆਪਦੇ ਬਚਤ ਨਾਲ ਲੰਘਿਓ। ਤੇ ਇਹ ਸੂਆ ਹੈਗਾ ਜਿਹੜਾ ਮਾਡਲ ਸਕੂਲ ਹੈ ਹੀਰੋ ਕਲਾਂ ਦਾ, ਉੱਥੋਂ ਸੱਜੇ ਹੱਥ ਮੁੜ ਦਿਆਂਗੇ ਆਪਾਂ ਇੱਧਰ ਨੂੰ, ਤੋਗਾਵਾਲ ਦੀ ਸੜਕ ਕਣੀ ਨੂੰ ਜਾ ਕੇ ਮਿਲਦਾ ਇਹ, ਤੋਗਾਵਾਲ ਦੀ ਸੜਕ ਤੇ ਜੌੜੇ ਪੁਲਾਂ ਤੇ ਵੀ। ਇਹ ਸਕੂਲ ਦੇ ਸਾਹਮਣੇ ਹੀ ਆ, ਮਤਲਬ ਆਹ ਸਕੂਲ ਜਿਹੜਾ ਬਣਿਆ ਹੋਇਆ। ਤਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਜੇ ਰਾਤ ਬਰਾਤੇ ਕੋਈ ਲੰਘਦਾ ਤਾਂ ਆਪਦੇ ਧਿਆਨ ਨਾਲ ਲੰਘਿਓ ਵੀ ਥੱਲੇ ਟੋਆ ਹੈਗਾ, ਇਹਦੇ ਵਿੱਚ ਡਿੱਗ ਸਕਦੇ ਹੋ। ਤੇ ਦੂਜੀ ਗੱਲ ਜੀ, ਇਹਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ, ਤੇ ਜੋ ਵੀ ਕਰ ਸਕਦਾ, ਜਿਹਦੇ ਇਹ ਅੰਡਰ ਹੈ, ਤੇ ਪੰਚਾਇਤ ਦੇ ਹੈ ਜਾਂ ਕਿਸੇ ਬਿਜਲੀ, ਆਹ ਬਿਜਲੀ ਨਿਕਲ ਗਿਆ, ਤੇ ਆਹ ਜਿਹੜੇ ਹੁੰਦੇ ਨੇਗੇ ਨਹਿਰੀ ਮਹਿਕਮਾ, ਨਹਿਰੀ ਮਹਿਕਮੇ ਦੇ ਅੰਡਰ ਹੈ, ਉਹਨਾਂ ਨੂੰ ਦੇਖਣਾ ਚਾਹੀਦਾ। ਤੇ ਬੇਲਦਾਰ ਨੇ ਗਾਹਾਂ ਸ਼ਿਕਾਇਤ ਲਾਉਣੀ ਚਾਹੀਦੀ ਜਾ ਕੇ ਵੀ ਉੱਥੇ ਐਂ ਹੋਇਆ ਪਿਆ ਜੀ, ਕੱਲ੍ਹ ਨੂੰ ਸੂਆ ਟੁੱਟ ਗਿਆ ਤੇ ਇੱਥੋਂ ਸਾਰਾ ਪਾੜ ਖੁੱਲ੍ਹ ਗਿਆ ਜੇ, ਨੁਕਸਾਨ ਹੀ ਨੁਕਸਾਨ ਹੈ। ਤੇ ਪਰਲੇ ਪਾਸੋਂ ਵੀ ਇਹ ਸੂਆ ਟੁੱਟਿਆ ਪਿਆ, ਉਹ ਮਗਰੋਂ ਵੀ ਸੂਆ ਟੁੱਟਿਆ ਪਿਆ, ਤੁਹਾਨੂੰ ਮੈਂ ਦਿਖਾ ਸਕਦਾ, ਬੋਰੀਆਂ ਨਾਲ ਐਂ ਕਰਕੇ ਫਿੱਟ ਕਰਿਆ ਹੋਇਆ। ਤੇ ਇਸ ਲਈ ਇਹ ਚੀਜ਼ ਦਾ ਖਿਆਲ ਰੱਖਿਓ। ਤੇ ਊਂ ਵੀ ਜਦੋਂ ਆਪਾਂ ਕਿਤੋਂ ਲੰਘਦੇ ਹਾਂ ਜੀ ਰਾਤ ਬਰਾਤੇ, ਰਸਤੇ ਦਾ ਧਿਆਨ ਪਤਾ ਨਹੀਂ ਹੁੰਦਾ। ਜਿਵੇਂ ਹੁਣ ਇਹ ਰਸਤਾ ਬਾਹਲਾ ਖਰਾਬ ਹੋਇਆ ਪਿਆ ਤੇ ਬਹੁਤ ਡੂੰਘਾ ਟੋਆ, ਇੱਧਰੋਂ ਕੋਈ ਆਊਗਾ ਸਿੱਧਾ ਵਿੱਚ ਹੀ ਜਾਊਗਾ ਇਹਦੇ। ਤੇ ਇਹ ਚੀਜ਼ ਦਾ ਧਿਆਨ ਰੱਖਿਓ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਸਕੇ। ਤੇ ਸੂਆ ਭਰ ਕੇ ਆ ਰਿਹਾ ਤੇ ਰਾਤ ਨੂੰ ਮੀਂਹ ਦੇ ਕਾਰਨ ਸੂਆ ਵੱਧ ਵੀ ਛੱਡਿਆ ਜਾਊਗਾ, ਉਦੋਂ ਇਹ ਫਿਰ ਪਾੜ ਖੁੱਲੂਗਾ। ਤੇ ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਪਰ ਆਹ ਦੇਖ ਲਓ ਮੌਕੇ ਦੀ ਸਰਕਾਰ ਦੇ ਹਾਲਾਤ ਕੀ ਹੋ ਰਹੇ ਨੇ।
ਕੋਈ ਦੇਖਭਾਲ ਨਹੀਂ, ਦੇਖ ਕੇ ਵੀ ਬੰਦੇ ਅੱਖਾਂ ਬੰਦ ਕਰ ਲੈਂਦੇ ਨੇ।